ਤੇ ਦੁਨੀਆ ਖੜ ਖੜ ਤੱਕੇ ਪੈਂਦੀ ਹੋਈ ਰੇਡ ਤੇ। ਡੱਗੋ ਵਾਲਾ, ਡੱਗੋ ਵਾਲਾ ਤਕੜਾ ਕਬੱਡੀ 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 ਕਬੱਡੀ।
ਖਿੱਚ
ਪਾ ਤੇ ਗੁਰਵਿੰਦਰ, ਪਾ ਤੇ ਗੁਰਵਿੰਦਰ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਪਤੰਦਰੋ। ਨਿਊ ਕਮ ਜੂਲਰ ਸਾਡੇ ਭਰਾ ਨੇ ਵੱਡਾ ਪਿਆਰ ਵੀਰਾਂ ਨੇ ਪੁੱਜਦਾ ਕੀਤਾ। ਸਨੀ ਵੀਰ ਦਾ ਧੰਨਵਾਦ ਆ। ਪਰੇ ਨੂੰ ਹੋ ਜਾਓ, ਖੇਡਣਾ ਪਿਆਰ ਭਾਵਨਾ ਨਾਲ ਹੈ, ਕਿਸੇ ਦੇ ਸੱਟ ਨਹੀਂ ਲਾਉਣੀ। ਆਓ ਸਾਹਮਣੇ, ਸਾਹਮਣੇ ਗੁਰਵਿੰਦਰ।
ਕਬੱਡੀ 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 ਕਬੱਡੀ।
ਖਿੱਚ ਖਿੱਚ।
ਪਾ ਤੇ ਗੁਰਵਿੰਦਰ, ਪਾ ਤੇ ਗੁਰਵਿੰਦਰ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਪਤੰਦਰੋ, ਪਿਆਰ ਨਾਲ ਯਾਰ, ਪਿਆਰ ਨਾਲ। ਨਹੀਂ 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 ਫੂਲੇ ਨਹੀਂ ਯਾਰ।
ਓ ਯਾਰ, ਏਦਾਂ ਨਾ ਕਰੋ ਯਾਰ।
ਨਹੀਂ, ਕੋਈ ਨਹੀਂ, ਪਿਆਰ ਨਾਲ।
ਓ ਯਾਰ, ਜਿਹੜੇ ਪਾਸੇ ਵਾਲੇ ਉਹ ਬਾਹਲਾ ਕੰਮ ਖਰਾਬ ਕਰਦੇ। ਬਾਈ ਬਣ ਕੇ ਬਾਹਰੋਂ ਨਾ ਆਓ ਕੋਈ, ਆਓ ਯਾਰ।
ਪਿਆਰ ਨਾਲ। ਨਹੀਂ, ਨਹੀਂ।
ਬਾਹਰੋਂ ਨਾ ਕੋਈ ਆਓ ਵੀਰ ਬਣ ਕੇ, ਬਾਹਰੋਂ ਨਾ ਕੋਈ ਆਓ ਯਾਰ।
ਨਹੀਂ, ਨਹੀਂ ਉਹ ਯਾਰ, ਤੁਸੀਂ ਛੱਡੋ, ਪਹਿਲਾਂ ਪਾਲ ਵੇਖੋ ਵੀ ਪਾਲ ਠੀਕ ਆ। ਹਾਂ ਗੁਰਵਿੰਦਰ ਕਾਲੇ।
ਓ ਯਾਰ, ਆਏ ਨਾ ਕਰੋ ਬਾਈ ਬਣ ਕੇ ਯਾਰ, ਸਿਆਣੇ ਖਿਡਾਰੀ ਹੋ ਯਾਰ।
ਹੋ ਜਾਓ। ਪਿਆਰ। ਗੁਰਵਿੰਦਰ।
ਬਾਈ, ਬਾਹਰੋਂ ਨਾ ਕੋਈ ਆਓ ਯਾਰ, ਬਾਹਰੋਂ ਨਾ ਕੋਈ ਆਓ।
ਗੁਰਵਿੰਦਰ, ਠੰਡਾ ਠੰਡਾ, ਕੋਈ ਗੱਲ ਨਹੀਂ। ਆ ਕਾਲੇ ਕਾਰੇ ਦਾ ਇੱਧਰ ਨੂੰ ਬਿੱਲੇ ਪਾਲ ਵੇਖ ਯਾਰ ਪਹਿਲਾਂ ਉਹਦੀ ਲੱਤ ਤੇ ਆ ਥੋੜਾ।
ਆ ਬਾਈ ਬਣ ਕੇ ਯਾਰ, ਜਿਹੜੇ ਬਾਹਰੋਂ ਬਾਹਰੇ ਆ ਰਹੇ ਵੀਰ ਬਣ ਕੇ ਨਾ ਆਓ।
ਬਾਹਰੋਂ।
ਬਾਈ ਬਣ ਕੇ ਜਿਹੜੇ ਬਾਹਰੋਂ ਆ ਰਹੇ ਵੀਰ ਬਣ ਕੇ ਬਾਹਰਲੇ ਪਾਸੇ ਚਲੇ ਜਾਓ ਯਾਰ।
ਬਾਹਰ ਚਲੇ ਜਾਓ ਯਾਰ।
ਆਉਣ ਦੇ ਗੱਭਰੂ ਪਿੰਡ ਦੇ ਦੁਨੀਆ ਖੜ ਖੜ ਤੱਕੇ ਪੈਂਦੀ ਹੋਈ ਰੇਡ ਤੇ। ਡੱਗੋ ਵਾਲਾ, ਡੱਗੋ ਵਾਲਾ ਤਕੜਾ ਜੱਫਾ ਲਾ ਗਿਆ। ਹਾਂ, ਨੰਬਰ ਜਾਫੀਆਂ ਦਾ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਯਾਰ, ਪਿਆਰ ਨਾਲ, ਕੋਈ ਗੱਲ ਨਹੀਂ ਯਾਰ, ਬਹਿਸ ਬਾਜੀ ਵੀਰ ਬਣ ਕੇ ਨਾ ਕਰੋ, ਪਿਆਰ ਨਾਲ। ਸਿਆਣੇ ਖਿਡਾਰੀ ਹੋ ਯਾਰ, ਸਿਆਣੇ ਖਿਡਾਰੀ ਹੋ ਵੀਰ ਬਣ ਕੇ।
ਨਾ ਯਾਰ, ਵੇਖੋ ਯਾਰ, ਪਿਆਰ ਨਾਲ ਸ਼ਰਨੇ, ਮੁੰਡਾ ਰੋਣ ਹੀ ਲੱਗ ਪਿਆ ਯਾਰ। ਲੱਕ ਫੜਿਆ ਹੁੰਦਾ ਉਤੋਂ, ਨਾ ਇੰਨਾ ਜ਼ੋਰ ਪਾਇਆ ਕਰੋ। ਹਜੇ ਮੁੰਡੇ ਨਵੇਂ ਆ, ਥੋੜਾ ਰਹਿਮ ਕਰੋ ਨਾ ਮੇਰਾ ਭਰਾ, ਤੁਸੀਂ ਮੇਰੇ ਵੀਰ ਹੋ। ਮੁੰਡਾ ਨਵਾਂ ਹੈ, ਜਦੋਂ ਪੂਰਾ ਪਕੜ ਦੇ ਵਿੱਚ ਆ ਜਾਏ ਉਦੋਂ ਘੱਟ ਥੋੜਾ ਜ਼ੋਰ ਮਾਰਿਆ ਕਰੋ।
ਬਾਈ, ਜਿਹੜੇ ਵੀਰਾਂ ਦੀ ਗਰਾਊਂਡ 'ਚ ਡਿਊਟੀ ਨਹੀਂ, ਕਿਰਪਾ ਕਰਕੇ ਬਾਹਰਲੇ ਪਾਸੇ ਆ ਜਾਓ ਯਾਰ। ਕਿੰਨਾ ਵਧੀਆ ਮੈਚ ਆ, ਕਿੱਡੇ ਕਿੱਡੇ ਖਿਡਾਰੀ ਆ।
ਥੋੜ੍ਹਾ।
ਜਿਹੜੇ ਵੀਰਾਂ ਦੀ ਡਿਊਟੀ ਨਹੀਂ, ਥੋੜਾ ਬਾਹਰਲੇ ਪਾਸੇ ਆਓ ਯਾਰ।
ਇਹ ਆਪਣੇ ਭਰਾ ਨੇ, ਜਿੱਤ ਜਿੱਤ ਲਈ ਜੂਝਣਾ ਪੈਂਦਾ, ਪਰ ਥੋੜਾ ਠਰਮੇ ਨਾ, ਤੁਸੀਂ ਸਿਆਣੇ ਹੋ ਬਹੁਤ ਜ਼ਿਆਦੇ। ਬਹੁਤ ਬਹੁਤ ਧੰਨਵਾਦ ਅਮਰਤ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸੋਹਣਿਆ। ਵਾਹਿਗੁਰੂ ਮਿਹਰ ਕਰੇ, ਬਾਬਾ ਨਾਨਕ ਮਿਹਰ ਕਰੇ।